ਕਿਸਾਨ ਜਿਹੜਾ ਹੈ ਆ ਗੜੇਮਾਰੀ ਦੀ ਮਾਰ ਦੇ ਵਿੱਚ ਬਠਿੰਡਾ ਦਿਹਾਤੀ, ਕੋਟ ਭਾਈ, ਦੌਲਾ, ਪਿਓਰੀ, ਇੱਥੇ ਕਾਫੀ ਨੁਕਸਾਨ ਹੋ ਗਿਆ ਹੈ ਔਰ ਮੈਂ ਸਮਝਦਾ ਕਿ ਸਰਕਾਰ ਕਿਰਪਾ ਕਰਕੇ ਕਿਸਾਨਾਂ ਦੇ ਵੱਲ ਵਿਸ਼ੇਸ਼ ਧਿਆਨ ਦੇਵੇ ਤਾਂ ਜੋ ਜਿਸ ਪ੍ਰਕਾਰ ਦੇ ਆਲਰੇਡੀ ਕਿਸਾਨ ਦੇ ਹਾਲਾਤ ਹਨ, ਉਹਨਾਂ ਤੋਂ ਕਿਸਾਨ ਬਚ ਸਕੇ।
ਮੁਆਵਜ਼ੇ ਨੂੰ ਲੈ ਕੇ ਬਹੁਤ ਵੱਡੇ ਬਿਆਨ ਆਏ। ਮੁੱਖ ਮੰਤਰੀ ਸਾਹਿਬ ਨੇ ਇੱਥੋਂ ਤੱਕ ਕਿਹਾ ਸੀ ਵੀ ਅਸੀਂ ਬੱਕਰੀਆਂ ਦਾ, ਮੁਰਗੀਆਂ ਤੱਕ ਦਾ ਵੀ ਦਵਾਂਗੇ। ਮਿਲਿਆ ਕਿਸੇ ਨੂੰ ਕੁਛ
ਨਹੀਂ, ਇਹ ਨਹੀਂ ਤੁਸੀਂ ਕਹਿ ਸਕਦੇ ਮਿਲਿਆ ਨਹੀਂ, ਸਭ ਮਿਲਿਆ।
ਭਗਵੰਤ ਮਾਨ ਕਹਿੰਦਾ ਹੁੰਦਾ ਸੀ, "डला तो डला होता है, किधर से चला होता है।" ਹੁਣ ਫਿਰ ਇੱਧਰ ਵੀ ਚੱਲੂਗਾ ਡਲਾ। ਗਰਦੌਰੀ ਮਗਰੋਂ ਹੁੰਦੀ ਰਿਹਾ ਕਰੂ, ਤੁਹਾਡੇ ਖਾਤਿਆਂ 'ਚ 20,000 ਆ ਜਾ ਕਰੂ। ਸਾਡੇ ਤਾਂ ਕਣਕਾਂ ਕੰਬਾਈਨਾਂ ਚੱਲ ਪਈਆਂ, ਕੁਕੜੀਆਂ ਦਾ ਦੇਵਾਂਗੇ, ਬੱਕਰੀਆਂ ਦਾ ਦੇਵਾਂਗੇ। ਅੱਜ ਵੋਟਾਂ ਮੰਗਣ ਵਾਰੀ ਮੂੰਹ ਚੱਕ ਕੇ ਪਿੰਡਾਂ 'ਚ ਆ ਗਏ।
ਸੱਥਾਂ 'ਚੋਂ ਚੱਲੂਗੀ ਸਰਕਾਰ।
ਮੀਟਿੰਗ ਅਸੀਂ ਘੇਰ ਕੇ ਕਰਾਈ ਆ ਉਹਦੇ ਬਾਰ ਐਸੋਸੀਏਸ਼ਨ 'ਚ ਗੁਰਮੀਤ ਖੁੱਡੀਆਂ ਨੂੰ। ਫੇਰ ਸਾਡੇ ਮੱਥੇ ਲੱਗਿਆ, ਮੱਥੇ ਤਾਂ ਫਿਰ ਲੱਗਣਾ ਹੀ ਪਊ ਲੋਕਾਂ ਦੇ। ਸਾਨੂੰ 10 ਦਿਨ ਹੋ ਗਏ ਉੱਥੇ ਡੀਸੀ ਦਫ਼ਤਰ ਮੂਹਰੇ ਲਿਟੀ ਜਾਂਦੇ ਅਸੀਂ ਦਿਨ ਰਾਤ ਮੱਛਰ 'ਚ ਸਾਡੇ
ਪਟਵਾਰੀ ਦਾ ਨਾਮ ਤਾਂ ਦੱਸੋ ਕਿਹੜਾ ਆਇਆ ਸਰਦਾਰ ਜੀ?
ਕਿਸਾਨਾਂ ਨੂੰ ਮੀਟਿੰਗਾਂ ਦੇ ਕੇ ਭੱਜਣ ਵਾਲਾ ਗੁਰਮੀਤ ਖੁੱਡੀਆਂ, ਹਾਏ ਹਾਏ।
ਗੁਰਮੀਤ ਖੁੱਡੀਆਂ ਦਾ ਜਿਹੜਾ ਕਾਫਲਾ ਹੈ, ਉਹ ਵਾਪਸ ਮੋੜ ਦਿੱਤਾ ਗਿਆ।